Sena ਆਗੂ ਦੇ ਉੱਤੇ ਹਮਲਾ ਕਰਨ ਵਾਲੇ ਨਿਹੰਗ ਸਿੰਘ ਗ੍ਰਿਫਤਾਰ ਕਰ ਲਏ ਗਏ ਨੇ। ਪੁਲਿਸ ਨੇ ਦੋ ਨਿਹੰਗਾਂ ਨੂੰ ਗ੍ਰਿਫਤਾਰ ਕਰ ਲਿਆ। ਫਤਿਹਗੜ੍ਹ ਸਾਹਿਬ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਲੁਧਿਆਣਾ ਦੇ ਵਿੱਚ ਸੰਦੀਪ ਗੋਰਾ ਥਾਪਰ ਦੇ ਉੱਤੇ ਜਾਨਲੇਵਾ ਬੀਤੇ ਦਿਨ ਕੱਲ ਹਮਲਾ ਹੋਇਆ ਸੀ। ਦਿਨ-ਦਿਹਾੜੇ ਤਲਵਾਰਾਂ ਦੇ ਨਾਲ ਉਹਨਾਂ ਤੇ ਕਈ ਵਾਰ ਕੀਤੇ ਗਏ। ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਸਾਂਝਾ ਆਪਰੇਸ਼ਨ ਵਿੱਢਿਆ, ਕਿਉਂਕਿ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੀ, ਨਾਅਰੇਬਾਜ਼ੀ ਕੀਤੀ ਗਈ ਸੀ, ਪੁਲਿਸ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ। ਤਾਂ ਪੁਲਿਸ ਨੇ ਵੀ ਫੌਰੀ ਤੌਰ ਤੇ ਹਰਕਤ ਦੇ ਵਿੱਚ ਆਉਂਦਿਆਂ ਦੋ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਕਰ ਲਈਆਂ ਨੇ। ਦੋ ਨਿਹੰਗ ਸਿੰਘ ਗ੍ਰਿਫਤਾਰ ਕਰ ਲਏ ਗਏ ਨੇ। ਬੀਤੇ ਕੱਲ ਦਿਨ-ਦਿਹਾੜੇ ਹਮਲਾਵਰਾਂ ਦੇ ਵੱਲੋਂ ਤਲਵਾਰਾਂ ਦੇ ਨਾਲ ਹਮਲਾ ਥਾਪਰ ਦੇ ਉੱਤੇ ਕੀਤਾ ਗਿਆ ਸੀ। ਲੁਧਿਆਣਾ ਦੇ ਵਿੱਚ ਸੰਦੀਪ ਗੋਰਾ ਥਾਪਰ ਜੋ ਕਿ ਸਕੂਟਰੀ ਤੇ ਆਪਣੇ ਗਨਮੈਨ ਦੇ ਨਾਲ ਜਾ ਰਹੇ ਸਨ, ਤਾਂ ਅਚਾਨਕ ਨਿਹੰਗ ਸਿੰਘ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਕਈ ਗੰਭੀਰ ਸੱਟਾਂ ਉਹਨਾਂ ਨੂੰ ਲੱਗਦੀਆਂ ਨੇ। ਹਾਲਾਂਕਿ ਹਾਲੇ ਵੀ ਉਹ ਹਸਪਤਾਲ ਦੇ ਵਿੱਚ ਐਮਰਜੈਂਸੀ ਵਿਭਾਗ ਦੇ ਵਿੱਚ ਨੇ, ਜ਼ਿਆਦਾ ਉਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ, ਲੇਕਿਨ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜ਼ਰੂਰ ਕਾਰਵਾਈ ਕੀਤੀ ਹੈ। ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਸਾਂਝਾ ਆਪਰੇਸ਼ਨ ਵਿੱਢਿਆ, ਬਕਾਇਦਾ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਵੀ ਦਿੱਤੀ ਹੈ। ਐਸਐਸਪੀ ਖੰਨਾ ਦੀ ਟੀਮ ਨੇ ਫਤਿਹਗੜ੍ਹ ਸਾਹਿਬ ਕੋਲੋਂ ਇਹ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਹਿੰਦੂ ਸੰਗਠਨਾਂ ਨੇ ਲੁਧਿਆਣਾ ਬੰਦ ਦੀ ਕਾਲ ਵਾਪਸ ਲੈ ਲਈ ਹੈ, ਕਿਉਂਕਿ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋ ਗਈਆਂ ਨੇ। ਬੀਤੇ ਕੱਲ ਖੂਬ ਹੰਗਾਮਾ ਹੋਇਆ ਸੀ, ਨਾਅਰੇਬਾਜ਼ੀ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਥਾਪਰ ਦੇ ਸਮਰਥਕਾਂ ਵੱਲੋਂ ਕੀਤੀ ਗਈ ਸੀ, ਕਿਉਂਕਿ ਜਿਸ ਤਰ੍ਹਾਂ ਦਾ ਹਮਲਾ ਉਹਨਾਂ ਦੇ ਉੱਤੇ ਹੋਇਆ, ਉਹ ਹਾਲੇ ਵੀ ਗੰਭੀਰ ਜ਼ਖਮੀ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਲੇਕਿਨ ਇਹ ਤਸਵੀਰਾਂ ਜੋ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਇੱਕ ਸਾਈਡ ਤੇ ਤੁਸੀਂ ਉਹ ਦੇਖ ਰਹੇ ਹੋ ਕਿ ਉਹ ਸਕੂਟੀ ਦੇ ਉੱਤੇ ਆਪਣੇ ਗਨਮੈਨ ਦੇ ਨਾਲ ਕਿਤੇ ਜਾ ਰਹੇ ਨੇ, ਅਚਾਨਕ ਨਿਹੰਗ ਸਿੰਘ ਆਉਂਦੇ ਨੇ, ਉਸ ਗਨਮੈਨ ਨੂੰ ਗੱਲਾਂ ਦੇ ਵਿੱਚ ਉਲਝਾਇਆ ਜਾਂਦਾ ਹੈ ਤੇ ਦੂਸਰਾ ਨਿਹੰਗ ਸਿੰਘ ਹਮਲਾ ਕਰ ਦਿੰਦਾ ਹੈ ਥਾਪਰ ਦੇ ਉੱਤੇ। ਸਿਰ ਤੇ, ਬਾਂਹ ਤੇ, ਸਰੀਰ ਦੇ ਹੋਰ ਕਈ ਅੰਗਾਂ ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਹਾਲੇ ਵੀ ਕੰਡੀਸ਼ਨ ਉਹਨਾਂ ਦੀ ਸੀਰੀਅਸ ਦੱਸੀ ਜਾ ਰਹੀ ਹੈ, ਜ਼ੇਰੇ ਇਲਾਜ ਨੇ। ਲੇਕਿਨ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜ਼ਰੂਰ ਕਾਰਵਾਈ ਕੀਤੀ ਹੈ, ਕਿਉਂਕਿ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ। ਉਹਨਾਂ ਦੇ ਵੱਲੋਂ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਗਈ। 24 ਘੰਟੇ ਦੇ ਅੰਦਰ ਹੀ ਦੋਨੋਂ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਲੁਧਿਆਣਾ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਤੇ ਲੁਧਿਆਣਾ ਪੁਲਿਸ ਨੇ ਤੁਰੰਤ ਉਸ ਤੇ ਐਕਸ਼ਨ ਲੈਂਦਿਆਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਸਾਡੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਮੌਜੂਦ ਨੇ। ਸਰ, ਕਿਸ ਤਰ੍ਹਾਂ ਪੁਲਿਸ ਨੇ ਕਾਬੂ ਕੀਤਾ? ਬਹੁਤ ਤੇਜ਼ੀ ਦੇ ਨਾਲ ਪੁਲਿਸ ਨੇ ਐਕਸ਼ਨ ਵੀ ਲਿਆ ਤੇ ਕੁਝ ਹੀ ਘੰਟਿਆਂ ਦੇ ਵਿੱਚ ਦੋ ਮੁਲਜ਼ਮ ਵੀ ਫੜ ਲਏ।
ਨਹੀਂ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਇਹ ਹੋਇਆ, ਬਟ ਇਸਮੇਂ ਜਿਹੜੇ ਸਾਡੇ ਡੀਜੀ ਸਾਹਿਬ ਦੀ ਜਿਹੜੀ ਗਾਈਡੈਂਸ ਦੇ ਮੁਤਾਬਿਕ ਅਸੀਂ ਕਲੋਜ਼ ਜਿਹੜੀ ਟੀਮ ਕੰਮ ਕੀਤਾ ਵਿਦ ਫਤਿਹਗੜ੍ਹ ਸਾਹਿਬ ਪੁਲਿਸ, ਔਰ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਸੀਗੇ ਤੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਸ ਨੂੰ ਟਾਈਮਲੀ ਐਪਰੀਹੈਂਡ ਕੀਤਾ ਔਰ ਇੱਕ ਘੰਟੇ ਪਹਿਲੇ ਇਹਨਾਂ ਦੋ ਅਕਿਊਜ਼ ਨੂੰ ਅਸੀਂ ਅਰੈਸਟ ਕੀਤਾ। ਇੱਕ ਹਜੇ ਵੀ ਅਸੀਂ ਮਤਲਬ ਸਾਨੂੰ ਵਾਂਟਡ ਹੈਗਾ।
ਸਰ, ਕਿੱਦਾਂ ਭੱਜਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ? ਸੀਸੀਟੀਵੀ 'ਚ ਦੇਖਿਆ ਸੀਗਾ ਕਿ ਐਕਟਿਵਾ ਉਹਨਾਂ ਦੀ ਖੋਹ ਕੇ।
ਇਹ ਮੌਕੇ ਤੇ ਜਿਹੜਾ ਵਿਕਟਿਮ ਸੀਗਾ, ਉਹਨਾਂ ਦੀ ਐਕਟਿਵਾ ਤੇ ਹੀ ਭੱਜੇ ਸੀਗੇ ਤੇ ਦੋ ਬੰਦੇ ਜਿਹੜਾ ਹੈਗਾ ਐਕਟਿਵਾ ਵਾਲਾ ਇੱਕ ਦੂਜੀ ਸਾਈਡ ਨਿਕਲ ਗਿਆ। ਜਿਹੜੇ ਐਕਟਿਵਾ ਤੇ ਗਏ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ।
ਸਰ, ਕਿਸ ਤਰ੍ਹਾਂ ਦੀ ਸਪੋਰਟ ਦੇ ਨਾਲ ਪੁਲਿਸ ਨੇ, ਕਿਸ ਤਰ੍ਹਾਂ ਦੀ ਇਨਪੁਟਸ ਦੇ ਨਾਲ ਗ੍ਰਿਫਤਾਰ ਕੀਤਾ?
ਨਹੀਂ, there is so many support, like technical support ਹੈਗੀ ਹੈ, ਇੰਟਰ ਹਿਊਮਨ ਇੰਟੈਲੀਜੈਂਸ ਹੈ, ਟੀਮ ਦੀ ਕਲੋਜ਼ ਕੋਆਰਡੀਨੇਸ਼ਨ ਹੈਗੀ ਹੈ ਵਿਦਇਨ ਡਿਸਟ੍ਰਿਕਟ, ਉਹ ਬਹੁਤ ਅੱਛੀ ਹੈ।
ਸਰ, ਕਿੱਥੇ ਜਾ ਕੇ ਉਹਨਾਂ ਨੂੰ ਫੜਿਆ ਗਿਆ?
ਇਹ ਫਤਿਹਗੜ੍ਹ ਸਾਹਿਬ ਜਾ ਕੇ ਫੜਿਆ।
ਅੱਛਾ ਸਰ, ਕਿਤੇ ਹੋਰ ਜਾ ਰਹੇ ਸੀ ਜਾਂ ਫਤਿਹਗੜ੍ਹ ਸਾਹਿਬ ਹੀ ਉਹਨਾਂ ਦਾ ਟਿਕਾਣਾ ਸੀ?
ਨਹੀਂ, ਅਭੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਕਹਿ ਪਾਵਾਂਗੇ।
ਕਿੱਥੇ ਦੇ ਸਰ ਰਹਿਣ ਵਾਲੇ ਦੱਸੇ ਰਹੇ, ਕੀ ਕੀ ਨਾਮ ਨੇ ਉਹਨਾਂ ਦੇ?
ਇਹ ਦੋਨੋਂ ਲੁਧਿਆਣੇ ਦੇ ਰਹਿਣ ਵਾਲੇ, ਤੀਸਰਾ ਜਿਹੜਾ ਭੱਜਿਆ ਹੋਇਆ ਉਹ ਹਜੇ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ, ਉਹ ਸੌਰੀ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ।
ਸਰ, ਕੀ ਮੋਟਿਵ? ਸਰ, ਮੋਟਿਵ ਕੋਈ ਕਲੀਅਰ ਹੋਇਆ?
ਮੋਟਿਵ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਦੱਸ ਸਕਦੇ।
ਹਾਂ ਸਰ, ਕੀ ਨਾਮ ਇਹਨਾਂ ਦੇ ਦੱਸੇ ਜਾ ਰਹੇ ਨੇ?
ਇੱਕ ਸਰਬਜੀਤ ਹੈਗਾ ਐਂਡ ਇੱਕ ਹਰਜੋਤ ਸਿੰਘ ਹੈ।
ਸਰ, ਲੁਧਿਆਣਾ ਬੰਦ ਦੀ ਕੱਲ Shiv Sena ਵਾਲਿਆਂ ਨੇ ਕਾਲ ਦਿੱਤੀ ਸੀ, ਉਹ ਕੋਈ ਇੱਦਾਂ ਦੀ?
ਨਹੀਂ, ਕੋਈ ਨਹੀਂ, ਸਾਡੀ ਗੱਲਬਾਤ ਹੋ ਗਈ, ਕੋਈ ਨਹੀਂ, ਅਕਿਊਜ਼ ਅਰੈਸਟ ਕਰ ਲਈਏ, ਸਾਰਾ ਪੀਸਫੁਲ ਹੈਗਾ ਐਂਡ ਪੰਜਾਬ ਦੇ ਲੋਕ ਹੈ ਉਹ ਅਮਨ ਸ਼ਾਂਤੀ ਪਸੰਦ ਹੈਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। Thank you.
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਾਡੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਤੇ ਤੀਜਾ ਹਜੇ ਫਰਾਰ ਦੱਸਿਆ ਜਾ ਰਿਹਾ। ਦੋ ਜਿਹੜੇ ਮੁਲਜ਼ਮ ਨੇ ਉਹ ਲੁਧਿਆਣਾ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਤੀਜਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਤਾਂ ਉਹ ਕਹਿੰਦੇ ਨੇ ਕਿ ਹਜੇ ਇਨਵੈਸਟੀਗੇਸ਼ਨ ਦਾ ਸਾਰਾ ਪਾਰਟ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਸ ਮੋਟਿਵ ਦੇ ਨਾਲ ਇਹ ਹਮਲਾ ਕੀਤਾ ਸੀ।
ਤਾਂ ਜ਼ਿਆਦਾ ਜਾਣਕਾਰੀ ਦੇ ਨਾਲ ਲੁਧਿਆਣਾ ਤੋਂ ਮੇਰੇ ਸਹਿਯੋਗੀ ਸਨਮ ਭੱਲਾ ਜੁੜ ਚੁੱਕੇ ਨੇ। ਸਨਮ, ਪੁਲਿਸ ਦੀ ਕਾਰਵਾਈ ਕਿੱਥੋਂ ਤੱਕ ਪਹੁੰਚ ਚੁੱਕੀ ਹੈ? ਇੱਕ ਮੁਲਜ਼ਮ ਹਾਲੇ ਵੀ ਫਰਾਰ ਹੈ, ਕੀ ਕੁਝ ਜਾਣਕਾਰੀ ਤੁਹਾਡੇ ਕੋਲ? ਸਨਮ, ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ? ਸੋ ਇੱਕ ਵਾਰ ਫਿਰ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ ਜਾਏਗੀ, ਮੇਰੇ ਸਹਿਯੋਗੀ ਉਹਨਾਂ ਤੋਂ ਅਪਡੇਟ ਲਵਾਂਗੇ ਕਿ ਪੁਲਿਸ ਦੀ ਜਾਂਚ ਕਿੱਥੇ ਤੱਕ ਪਹੁੰਚੀ ਹੈ। ਲੇਕਿਨ ਹਾਲ ਫਿਲਹਾਲ ਪੁਲਿਸ ਨੇ ਦੋ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਕਰ ਲਈਆਂ ਨੇ। ਬੇਹੱਦ ਹੈਰਾਨ ਔਰ ਪਰੇਸ਼ਾਨ ਕਰਨ ਵਾਲੀ ਇਹ ਘਟਨਾ ਬੀਤੇ ਕੱਲ ਸਾਹਮਣੇ ਆਈ ਸੀ। ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜੋ ਕਿ ਖੌਫਨਾਕ ਨੇ ਕਿ ਕਿਸ ਤਰ੍ਹਾਂ ਕੋਈ ਕਾਨੂੰਨ ਦਾ ਡਰ ਭੈ ਨਹੀਂ ਹੈ। ਹੱਥਾਂ ਦੇ ਵਿੱਚ ਤਲਵਾਰਾਂ ਲੈ ਕੇ ਇਹ ਨਿਹੰਗ ਸਿੰਘ ਜਿਨ੍ਹਾਂ ਨੇ Shiv Sena ਪੰਜਾਬ ਦੇ ਆਗੂ ਦੇ ਉੱਤੇ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ, ਉਹਨਾਂ ਦੇ ਸਿਰ ਦੇ ਉੱਤੇ, ਬਾਹਾਂ ਦੇ ਉੱਤੇ ਕਈ ਵਾਰ ਤਲਵਾਰਾਂ ਦੇ ਨਾਲ ਕੀਤੇ। ਉਹ ਹਾਲੇ ਵੀ ਸੀਰੀਅਸ ਕੰਡੀਸ਼ਨ ਦੇ ਵਿੱਚ ਹਸਪਤਾਲ 'ਚ ਭਰਤੀ ਨੇ। ਲੇਕਿਨ ਜਦੋਂ ਇਹ ਪੂਰੀ ਵਾਰਦਾਤ ਹੋਈ ਉਸ ਤੋਂ ਬਾਅਦ ਹੀ ਲੁਧਿਆਣਾ ਦੀਆਂ ਸੜਕਾਂ ਤੇ ਖੂਬ ਹੰਗਾਮਾ ਹੋਇਆ। ਹਿੰਦੂ ਸੰਗਠਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਪੁਲਿਸ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਗਿਆ। ਸੋ ਮੇਰੇ ਸਹਿਯੋਗੀ ਅਪਡੇਟ ਦੇ ਨਾਲ ਜੁੜੇ ਨੇ ਲੁਧਿਆਣਾ ਤੋਂ ਸਨਮ ਭੱਲਾ। ਸਨਮ, ਕੀ ਕੁਝ ਅਪਡੇਟ ਹੈ ਇਸ ਮਾਮਲੇ ਦੇ ਵਿੱਚ? ਪੁਲਿਸ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ?
ਜੀ, ਪੁਲਿਸ ਨੇ ਕੱਲ੍ਹ ਬਹੁਤ ਫੁਰਤੀ ਦਿਖਾਉਂਦਿਆਂ ਹੋਇਆਂ ਕੱਲ੍ਹ ਕੁਝ ਘੰਟਿਆਂ ਦੇ ਵਿੱਚ ਹੀ ਦੋ ਮੁਲਜ਼ਮਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਅਤੇ ਰਾਤ ਨੂੰ ਉਹਨਾਂ ਨੂੰ ਮੀਡੀਆ ਸਾਹਮਣੇ ਪੇਸ਼ ਕਰਕੇ ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਵੱਲੋਂ, ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਖੰਨਾ ਰਣਜੋਤ ਗਰੇਵਾਲ ਵੀ ਮੌਜੂਦ ਸੀਗੇ। ਤਾਂ ਪੁਲਿਸ ਨੇ ਫੁਰਤੀ ਦਿਖਾਉਂਦੇ ਹੋਏ ਕੱਲ੍ਹ ਹੀ ਸ਼ਨਾਖਤ 1 ਘੰਟੇ ਦੇ ਵਿੱਚ ਕਰਨ ਤੋਂ ਬਾਅਦ ਇਨਪੁਟਸ ਲੈਂਦੇ, ਸੀਸੀਟੀਵੀ ਚੈੱਕ ਕਰਦੇ ਕਰਦੇ ਉਹਨਾਂ ਦਾ ਪਿੱਛਾ ਜਿਹੜਾ ਕੀਤਾ ਤੇ ਇਹ ਪਤਾ ਲੱਗਿਆ ਕਿ ਜਿਹੜੇ ਉਹ ਸੰਦੀਪ ਥਾਪਰ ਦੀ ਸਕੂਟਰੀ ਲੈ ਕੇ, ਐਕਟਿਵਾ ਲੈ ਕੇ ਭੱਜੇ ਸੀਗੇ, ਤਾਂ ਉਹ ਫਤਿਹਗੜ੍ਹ ਸਾਹਿਬ ਵੱਲ ਨੂੰ ਉਹ ਨਿਕਲੇ ਸੀਗੇ, ਤਾਂ ਖੰਨੇ ਵੱਲ ਨਿਕਲੇ ਸੀਗੇ। ਤਾਂ ਪੁਲਿਸ ਪਿੱਛਾ ਕਰਦੀ ਕਰਦੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਨਾਲ ਅਤੇ ਲੁਧਿਆਣਾ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਨਾਲ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਕੋਲੋਂ ਉਹ ਲੰਘ ਰਹੇ ਸੀਗੇ, ਤਾਂ ਉੱਥੇ ਉਹਨਾਂ ਨੂੰ ਫੜ ਲਿਆ ਗਿਆ। ਦੋ ਵਿਅਕਤੀਆਂ ਨੂੰ ਫੜ ਲਿਆ ਗਿਆ, ਹਾਲਾਂਕਿ ਤੀਜੇ ਦੀ ਪਛਾਣ ਜਿਹੜੀ ਉਹ ਹੋ ਚੁੱਕੀ ਹੈ, ਪਰ ਹਲੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ।
ਸਨਮ, ਹਿੰਦੂ ਸੰਗਠਨਾਂ ਦੇ ਵੱਲੋਂ ਪਹਿਲਾਂ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ, ਹਾਲਾਂਕਿ ਉਹਦੇ ਵਿੱਚ ਹੁਣ ਅਪਡੇਟ ਇਹ ਹੈ ਕਿ ਉਹਨਾਂ ਨੇ ਉਹ ਵਾਪਸ ਲੈ ਲਈ ਹੈ।
ਰਾਤ ਨੂੰ ਪੁਲਿਸ ਨੇ ਇਹ ਸ਼ਖਸਾਂ ਨੂੰ ਫੜ ਲਿਆ ਸੀਗਾ ਅਤੇ ਹਿੰਦੂ ਸੰਗਠਨਾਂ ਦੇ ਨਾਲ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਮੀਟਿੰਗ ਵੀ ਹੋਈ ਹੈ, ਕਿਉਂਕਿ ਉਹਨਾਂ ਨੇ ਕੱਲ੍ਹ ਬੰਦ ਦੀ ਕਾਲ ਦੇ ਦਿੱਤੀ ਸੀ। ਤਾਂ ਅੱਜ ਸਵੇਰੇ ਸਾਡੀ ਹਿੰਦੂ ਸੰਗਠਨਾਂ ਦੇ ਨਾਲ ਗੱਲਬਾਤ ਹਜੇ ਹੋ ਰਹੀ ਹੈ। ਉਹਨਾਂ ਦਾ ਕਹਿਣਾ ਕਿ ਹਜੇ ਅਸੀਂ ਵੀ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਹਾਂ, ਜਾਂ ਤਾਂ ਉਹ ਲੁਧਿਆਣਾ ਬੰਦ ਕਰਨਗੇ ਜਾਂ ਤਾਂ ਅੱਜ ਇੱਕ ਕੰਪਲੇਂਟ ਜਿਹੜੀ ਹੈ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਉਹ ਇਕੱਠੇ ਹੋ ਕੇ ਸਾਰੇ ਸੰਗਠਨ ਦੇਣ ਜਾਣਗੇ। ਫਿਲਹਾਲ ਜਿਹੜਾ ਹਿੰਦੂ ਸੰਗਠਨਾਂ ਨੇ ਕੀ ਐਕਸ਼ਨ ਪਲਾਨ ਆ, ਉਹ ਹਜੇ ਉਹਨਾਂ ਦਾ ਵੀ ਹਜੇ ਡਿਸਾਈਡ ਨਹੀਂ ਹੋਇਆ, ਉਹ ਕੁਝ ਹੀ ਦੇਰ ਦੇ ਵਿੱਚ ਕਲੀਅਰ ਹੋ ਜਾਏਗਾ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ ਤੁਹਾਡਾ। ਤਾਂ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਅੰਦਰ ਕਾਰਵਾਈ ਕੀਤੀ ਹੈ। ਦੋ ਮੁਲਜ਼ਮ ਨਿਹੰਗ ਸਿੰਘ ਗ੍ਰਿਫਤਾਰ ਕਰ ਲਏ ਗਏ ਨੇ, ਜਦਕਿ ਉਹਨਾਂ ਦਾ ਇੱਕ ਹੋਰ ਸਾਥੀ ਹਾਲੇ ਫਰਾਰ ਦੱਸਿਆ ਜਾ ਰਿਹਾ ਹੈ। ਇਹ ਦੋਨੋਂ ਹੀ ਜਿਹੜਾ ਹੈ ਉਹ ਥਾਪਰ ਦੀ ਸਕੂਟਰੀ ਲੈ ਕੇ ਭੱਜੇ ਸਨ। ਪਹਿਲਾਂ ਹਮਲਾ ਕੀਤਾ ਗਿਆ, ਫਿਰ ਉਹਨਾਂ ਦੀ ਹੀ ਸਕੂਟਰੀ ਲੈ ਕੇ ਉੱਥੋਂ ਭੱਜ ਗਏ, ਲੇਕਿਨ ਪੁਲਿਸ ਨੇ ਕਾਰਵਾਈ ਕੀਤੀ ਔਰ ਉਹਨਾਂ ਦੋਹਾਂ ਨੂੰ ਹੀ ਗ੍ਰਿਫਤਾਰ ਕਰ ਲਿਆ। ਇੱਕ ਸਾਥੀ ਹਾਲੇ ਵੀ ਫੜਿਆ ਜਾਣਾ ਬਾਕੀ ਹੈ, ਲੇਕਿਨ ਹਿੰਦੂ ਸੰਗਠਨਾਂ ਦੇ ਨਾਲ ਵੀ ਪੁਲਿਸ ਰਾਬਤਾ ਕਰ ਰਹੀ ਹੈ, ਕਿਉਂਕਿ ਉਹਨਾਂ ਦੇ ਵਿੱਚ ਰੋਸ ਸੀ ਜਿਸ ਤਰ੍ਹਾਂ ਇਹ ਹਮਲਾ ਹੋਇਆ। ਉਹਨਾਂ ਨੇ ਲੁਧਿਆਣਾ ਬੰਦ ਦੀ ਕਾਲ ਦਿੱਤੀ। ਜਿਵੇਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਹਜੇ ਸਥਿਤੀ ਸਾਫ਼ ਨਹੀਂ ਹੈ ਕਿ ਉਹਨਾਂ ਦੇ ਵੱਲੋਂ ਲੁਧਿਆਣਾ ਬੰਦ ਕਰਨਾ ਹੈ ਜਾਂ ਫਿਰ ਉਹਨਾਂ ਨੇ ਬੰਦ ਕਰਨ ਦੀ ਕਾਲ ਵਾਪਸ ਲਈ ਹੈ। ਹਾਲੇ ਵਿਚਾਰ ਚਰਚਾ ਉਹ ਕਰ ਰਹੇ ਨੇ, ਲੇਕਿਨ ਪੁਲਿਸ ਦੀ ਕਾਰਵਾਈ ਇੱਥੇ ਕਾਬਿਲੇ ਤਾਰੀਫ ਹੈ ਕਿ ਉਹਨਾਂ ਨੇ ਕੁਝ ਹੀ ਘੰਟਿਆਂ ਦੇ ਅੰਦਰ ਹੀ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਨੇ। ਗੱਲ ਜੇਕਰ ਅਸੀਂ ਗੋਰਾ ਥਾਪਰ ਦੀ ਕਰੀਏ ਤਾਂ ਉਹਨਾਂ ਦੀ ਕੰਡੀਸ਼ਨ ਸੀਰੀਅਸ ਹੀ ਦੱਸੀ ਜਾ ਰਹੀ ਹੈ। ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਉਹ ਜ਼ੇਰੇ ਇਲਾਜ ਨੇ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਤਾਂ ਉਧਰ ਲੁਧਿਆਣਾ ਦੇ ਵਿੱਚ Shiv Sena ਆਗੂ ਦੇ ਉੱਤੇ ਹੋਏ ਜਾਨਲੇਵੇ ਹਮਲੇ ਤੋਂ ਬਾਅਦ ਗੋਰਾ ਥਾਪਰ ਦਾ ਹਾਲਚਾਲ ਜਾਣਨ ਹਸਪਤਾਲ ਵਿਧਾਇਕ ਗੁਰਪ੍ਰੀਤ ਗੋਗੀ ਪਹੁੰਚੇ। ਵਿਧਾਇਕ ਨੇ ਘਟਨਾ ਨੂੰ ਮੰਦਭਾਗਾ ਦੱਸਿਆ ਤੇ ਕਿਹਾ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਹੋਏਗੀ। ਸੋ ਸਖਤ ਕਾਰਵਾਈ ਦੀ ਮੰਗ ਜਿਹੜੀ ਹੈ ਉਹ ਸਥਾਨਕ ਵਿਧਾਇਕ ਵੀ ਕਰ ਰਹੇ ਨੇ। ਜਿਸ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਉਸ ਤੋਂ ਬਾਅਦ ਜ਼ਾਹਿਰ ਤੌਰ ਤੇ ਹਰ ਕੋਈ ਹੈਰਾਨ ਸੀ, ਲੇਕਿਨ ਹੁਣ ਵਿਧਾਇਕ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਮੁਲਾਕਾਤ ਗੋਰਾ ਥਾਪਰ ਦੇ ਨਾਲ ਕੀਤੀ ਗਈ, ਉਹਨਾਂ ਦਾ ਹਾਲਚਾਲ ਜਾਣਨ ਉਹ ਪਹੁੰਚੇ ਸਨ। ਨਾਲ ਹੀ ਉਹ ਇਹ ਦਾਅਵਾ ਕਰ ਰਹੇ ਨੇ ਕਿ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਹੋਏਗੀ। ਇਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਵੀ ਹੈ, ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਜੋ ਇੱਕ ਰਹਿ ਗਿਆ ਤੀਸਰਾ ਸਾਥੀ ਉਹਨਾਂ ਦਾ, ਉਸ ਦੀ ਭਾਲ ਹੋ ਰਹੀ ਹੈ।
ਹਿੰਦੂ ਨੇਤਾ ਜਾਂ ਸਿੱਖ ਨੇਤਾ ਵਾਲੀ ਗੱਲ ਨਹੀਂ, ਇਹ ਮਾਨਵਤਾ ਦੇ ਉੱਤੇ ਹਮਲਾ ਹੈਗਾ ਜੀ। ਸਾਰੇ ਧਰਮ ਸਾਡੇ ਲਈ ਸਨਮਾਨਯੋਗ ਨੇ, ਪਰ ਜੋ ਇਹ ਅੱਜ ਘਿਨਾਉਣੀ ਹਰਕਤ ਹੋਈ ਆ ਸਾਡੇ ਸ਼ਹਿਰ ਨੂੰ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਸ਼ਰਾਰਤੀ ਤੱਤਵਾਂ ਵੱਲੋਂ ਜਾਂ ਕਿਸੇ ਤਰੀਕੇ ਨਾਲ ਵੀ, ਬਹੁਤ ਮੰਦਭਾਗੀ ਹੈ ਔਰ ਬੜੀ ਨਿੰਦਾ ਕਰਦਾ ਮੈਂ ਇਸ ਚੀਜ਼ ਦੀ ਔਰ ਇਹਦੇ ਸਖਤ ਕਾਰਵਾਈ ਕਰਾਂਗੇ ਅਸੀਂ। ਮੈਂ ਹੁਣੇ ਸੀਪੀ ਸਾਹਿਬ ਨਾਲ ਵੀ ਗੱਲ ਕਰਦਾ, ਜੋ ਵੀ ਜਿਹੜਾ ਵੀ ਇਹਨੇ ਸਾਡੇ ਸ਼ਹਿਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਨਫ਼ਰਤ ਦੀ, ਅਸੀਂ ਉਹ ਬਖਸ਼ਣਾ ਨਹੀਂ ਹੈਗਾ, ਭਾਵੇਂ ਕਿਸੇ ਹੱਦ ਤੱਕ ਜਾਣਾ ਪਵੇ ਅਸੀਂ ਜਾਵਾਂਗੇ। ਦੇਖੋ ਗੱਲ ਇਹ ਆ, ਦੇਖੋ ਮੈਂ ਅੱਗ ਦੇ ਉੱਤੇ ਪਾਣੀ ਪਾਉਣ ਆਇਆ, ਨਾ ਕਿ ਮੈਂ ਅੱਗ ਨੂੰ ਹੋਰ ਮਚਾਉਣ ਆਇਆ, ਰਾਈਟ?
ਕਿ ਪੰਜਾਬ ਸਰਕਾਰ ਕੋਲੋਂ ਲਾਅ ਐਂਡ ਆਰਡਰ ਨਹੀਂ ਕੰਟਰੋਲ ਕੀਤਾ ਜਾ ਰਿਹਾ।
ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਪੁਲਿਸ ਆਪਣਾ ਅੱਛਾ ਕੰਮ ਕਰ ਰਹੀ ਹੈਗੀ ਹੈ, ਬਾਕੀ ਠੀਕ ਹੈ। ਇਹ ਜੋ ਇਹ ਘਟਨਾ ਵਾਪਰੀ ਆ ਬਹੁਤ ਇਹ ਨਿੰਦਾਯੋਗ ਆ ਔਰ ਅਸੀਂ ਪਹਿਲਾਂ ਮਿਲਦੇ ਹਾਂ ਆਪਣੇ ਥਾਪਰ ਸਾਹਿਬ ਨੂੰ, ਥਾਪਰ ਸਾਹਿਬ ਨੂੰ ਮਿਲ ਕੇ ਫਿਰ ਦੇਖਦੇ ਹਾਂ ਵੀ ਅਗਲੀ ਕੀ ਰਣਨੀਤੀ ਬਣਾਉਣੀ ਹੈ ਤੇ ਨਾਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਦੇ ਹੈਗੇ। ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕਿਆ ਅਸੀਂ ਜਿਸ ਬੰਦੇ ਨੇ ਵੀ ਇਹਨਾਂ ਨੇ ਹਰਕਤ ਕੀਤੀ, ਜਿਹੜਾ ਲੋਕਾਂ ਨੇ ਵੀ, ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ। ਨਹੀਂ, ਇਹ ਦੇਖੋ ਅਸੀਂ ਬਾਰਡਰ ਸਟੇਟ ਆ ਪੰਜਾਬ ਦੀ, ਪਹਿਲੀ ਗੱਲ ਤਾਂ ਇਹ 'ਚ ਕੋਈ ਦੂਜੀ ਰਾਏ ਨਹੀਂ ਹੈਗੀ, ਪਰ ਜਿਸ ਤਰੀਕੇ ਦੇ ਮਤਲਬ ਇਹ ਅੱਜ ਇਹ ਕਾਂਡ ਹੋਇਆ, ਇਹ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਲਈ ਹੋਇਆ, ਜੋ ਕਿ ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ, ਬਿਲਕੁਲ ਬਰਦਾਸ਼ਤ ਤੋਂ ਬਾਹਰ ਆ ਗੱਲ ਇਹ। ਔਰ ਇਹ ਇੱਕ 9 ਮਾਸ ਦਾ ਰਿਸ਼ਤਾ ਸਾਡਾ, ਠੀਕ ਹੈ, ਤੇ ਇਸ ਕਰਕੇ 9 ਮਾਸ ਦੇ ਰਿਸ਼ਤੇ ਨੂੰ ਕਾਇਮ ਕਰਨ ਵਾਸਤੇ ਸਾਨੂੰ ਜਿਹੜੀ ਵੀ ਹੱਦ ਤੱਕ ਜਾਣਾ ਪਿਆ ਅਸੀਂ ਜਾਵਾਂਗੇ।